ਲਗਦਾ ਇੱਥੇ ਸਾਰਾ ਪਿੰਡ ਹੀ ਪਹੁੰਚਾ ਹੋਇਆ ਸੀਗਾ ਜੀ ਔਰ ਕਿਸਾਨ ਮਜ਼ਦੂਰ ਔਰ ਜਿਹੜੇ ਦੁਕਾਨਦਾਰ ਹੈ ਤੇ ਪਿੰਡੂ ਦਸਤਕਾਰ ਹੈ ਅਸੀਂ ਸਾਰਿਆਂ ਵਾਸਤੇ ਜਿਹੜਾ ਹੈਗਾ ਕੰਮ ਕਰ ਰਹੇ ਹਾਂ ਅਸੀਂ ਇਹਨਾਂ ਨੂੰ ਬਲੌਂਗ ਕਰਦੇ ਹਾਂ ਇਹਨਾਂ ਦੇ ਵਿੱਚੋਂ ਇੱਕ ਤੇ ਕਿਉਂਕਿ ਮੈਂ ਇਹਨਾਂ ਦੇ ਨਾਲ ਬਾਰਡਰ ਤੇ ਵੀ ਰਿਆ ਹੜਾਂ ਦੇ ਵਿੱਚ ਵੀ ਮੈਂ ਗਿਆ ਸਾਰੇ ਪੰਜਾਬ ਦੇ ਵਿੱਚ ਔਰ ਮੇਰਾ ਇੱਕ ਟਰੈਕ ਰਿਕਾਰਡ ਹੈ ਜੀ ਮੇਰਾ ਟਰੈਕ ਰਿਕਾਰਡ ਕਿਆ 429 ਆਮ ਆਦਮੀ ਕਲਿਨਿਕ ਬਣਾਈ ਹੈ ਜੀ ਤੁਸੀਂ ਵੀ ਜਾ ਕੇ ਚੈੱਕ ਕਰ ਲਓ ਮੱਲਾ ਗਣਿਕ ਤੇ ਜਾ ਕੇ ਚੈੱਕ ਕਰ ਲਓ ਰਜਿੰਦਰਾ ਹਸਪਤਾਲ ਤੇ ਦੇਖ ਲਓ ਮਾਤਾ ਅਕਸ਼ਲਿਆ ਹਸਪਤਾਲ ਤੇ ਦੇਖ ਲਓ ਇੱਕ ਸਾਡਾ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸ ਜਿਹੜਾ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਵਧੀਆ ਮਾਹਲੀ ਦੇ ਵਿੱਚ ਫੀਸ ਦੇਣ ਦੇ ਵਿੱਚ ਜੇ ਮੇਰਾ ਟਰੈਕ ਰਿਕਾਰਡ ਸਹੀ ਆ ਫਿਰ ਮੈਨੂੰ ਸਪੋਰਟ ਕਰੋ ਗਾਂਧੀ ਦਾ ਟਰੈਕ ਰੋਡ ਦੇਖ ਲਓ 5 ਸਾਲ 5 ਸਾਲ ਹੋ ਰਿਹਾ ਐਮਪੀ ਉਹ ਪੰਜ ਨਮੂਨੇ ਦੇ ਪ੍ਰਿੰਟ ਦਿਖਾ ਦੇ ਮੈਨੂੰ ਇੱਕ ਵੀ ਨਹੀਂ ਬੜਾਇਆ ਉਹਨੇ ਮਾਲੋ ਆਪਣੀ ਦੁਕਾਨ 'ਚ ਬੈਠ ਕੇ ਉੱਥੇ ਬੈਠ ਕੇ ਗਰਾਂਟਾ ਵਾੜ ਦੇਣ ਦਾ ਕੋਈ ਕੰਮ ਨਹੀਂ ਹੁੰਦਾ ਜੀ ਐਮਪੀ ਦਾ ਕੰਮ ਇਹ ਨਹੀਂ ਹੁੰਦਾ ਕੋਈ ਉਹਨੇ ਹਸਤਾ ਠੀਕ ਕੀਤਾ ਹੋਵੇ ਕੋਈ ਮੱਲਾ ਠੀਕ ਕੀਤਾ ਹੋਵੇ ਮੈਂ এনਵਾਇਰਨਮੈਂਟ ਪਾਰਕ ਬਣਾਇਆ ਜਾ ਕੇ ਦੇਖ ਲਓ ਪਟਿਆਲੇ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਲੈ ਕੇ ਥਾਪਰ ਕਾਲਜ ਤੱਕ ਹੁਣ 2.5 ਕਿਲੋਮੀਟਰ ਦਾ ਜਿਹੜਾ ਅਨੁਭਵ ਜਿਹੜਾ ਪਾਰਕ ਆ ਬਣਦਾ ਪਿਆ ਸਰਾਂਦ ਰੋਡ ਤੇ ਗੰਦਾ ਨਾਲਾ ਗੰਦਾ ਨਾਲਾ ਜਿਹੜਾ ਸੀਗਾ ਪਟਿਆਲੇ ਦੇ ਵਿੱਚ ਮੋਡਰ ਟਾਉਂਡ ਰੇ ਉਹ ਸਾਰਾ ਕਵਰ ਕਰਕੇ 2.5 ਕਿਲੋਮੀਟਰ ਦਾ ਪਾਰਕ ਉਹਦੇ ਤੇ 70 ਪਾਰਕ ਬਣਾ ਰਿਆਂ ਜੀ ਪਟਿਆਲੇ ਦੇ ਵਿੱਚ ਮੇਰਾ ਜਿਹੜਾ ਕੰਮ ਆ ਨਾ ਜੀ ਉਹ ਜਾ ਕੇ ਖੁੱਲੀ ਕਿਤਾਬ ਦੀ ਤਰ੍ਹਾਂ ਮਾਨ ਸਾਹਿਬ ਦਾ ਜਿਹੜਾ ਕੰਮ ਆ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਅਸੀਂ ਕੰਮ ਕੀਤਾ ਕੰਮ ਦੇ ਬਰੂਤੇ ਤੇ ਵੋਟਾਂ ਮੰਗਦੇ ਆ ਇਹ ਪਹਿਲੀ ਸਰਕਾਰ ਆ ਜਿਹੜੀ ਕੰਮ ਦੇ ਬਰੂਤੇ ਤੇ ਵੋਟਾਂ ਕਰੇ ਜੀ ਮੇਰਾ ਪੰਜਾਬੀਆਂ ਦੇ ਕੋ ਪੰਜਾਬੀਆਂ ਦਾ ਖੂਨ ਪੀਣ ਦਾ ਰਿਸ਼ਤਾ ਜੀ ਹੈ ਪਹਿਲਾਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਦਿੱਲੀ ਦੀਆਂ ਬੁਰਆਂ ਤੇ ਰੋਕ ਤੇ ਅਤਿਆਚਾਰ ਕੀਤਾ ਹੁਣ ਉਹਨਾਂ ਨੂੰ ਉਹਨਾਂ ਨੇ ਸ਼ੱਭੂ ਬੋਰਡ ਤੇ ਰੋਕਤਾ ਮੈਂ ਔਨ ਕੈਮਰਾ ਕਹਿ ਰਿਆਂ ਜੀ ਮੈਂ ਹੁਣ ਵੀ ਪ੍ਰਧਾਨ ਮੰਤਰੀ ਨੂੰ ਕਹ ਰਿਆਂ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੁਸੀਂ ਕੱਲ ਪਟਿਆਲੇ ਆ ਗਏ ਘਟੋ ਘਟ ਉਹਨਾਂ ਨੂੰ ਕਹਿੰਦੇ ਕਿਸਾਨਾਂ ਨੂੰ ਵੀ ਆਓ ਪਾਈ 20 20 ਇੱਕੇ ਬੰਦਾ ਦਾ ਡੈਲੀਗੇਸ਼ਨ ਮੈਨੂੰ ਮਿਲ ਲਓ ਤੁਸੀਂ ਕੋਈ ਰਾਜੇ ਨਹੀਂ ਹੋ ਇੱਥੇ ਦੇ ਤੁਸੀਂ ਚੁਣਿਆ ਪ੍ਰਧਾਨ ਮੰਤਰੀ ਹੋ ਇਹ ਲੋਕ ਚੁਣਦੇ ਆ ਤੁਸੀਂ ਬਾਹਰੋਂ ਬੰਦੇ ਲਿਆ ਕੇ ਕਿਰਾਏ ਤੇ ਲਿਆ ਕੇ ਦਿਹਾੜੀ ਤੇ ਲਿਆ ਕੇ ਰੈਲੀ ਕਰਕੇ ਲੈਕਚਰ ਨਹੀਂ ਦਿੱਤੀਆਂ ਜਾਂਦੀਆਂ ਵੋਟਾਂ ਇਹਨਾਂ ਨੇ ਪਾਣੀਆਂ ਕੱਲ ਕਿਸਾਨ ਗਏ ਸੀ ਨਾ ਮਿਲ ਕਿਉਂ ਨਹੀਂ ਮਿਹੜੇ ਕਿਸਾਨਾਂ ਨੂੰ ਇਹ ਇਹ ਕਿਹੜੀ ਅਰੋਗੈਂਸ ਹੋਈ ਜੀ ਤੁਹਾਡੀ ਮੋਦੀ ਜੀ ਨੂੰ ਮੈਂ ਬੇਨਤੀ ਕਰਦਾ ਤੁਸੀਂ ਪ੍ਰਧਾਨ ਮੰਤਰੀਓ ਕਿਲਾ ਪੁੱਟ ਦਿਓ ਆਪਣੇ ਹੱਥ ਨਾਲ ਚੱਕ ਦਿਓ ਬੈਰੀਅਰ ਨਹੀਂ ਤਾਂ ਇਹ ਕਿਸਾਨਾਂ ਦਾ ਭਰਾ ਆ ਰਿਹਾ ਜੀ ਇਹ ਇਹ ਕਿਲਾ ਵੀ ਪੁੱਟੇਗਾ ਬੈਰੀਅਰ ਵੀ ਚੱਕੇਗਾ ਔਰ ਰਸਤੇ ਖੋਲਾਂਗੇ ਉਸ ਤੋਂ ਬਾਅਦ ਅਸੀਂ ਜੇਲ੍ਹ ਚ ਜਿਹੜੇ ਇਮਾਨਦਾਰ ਬੰਦੇ ਆ ਉਹਨਾਂ ਨੂੰ ਬਾਹਰ ਕੱਢਾਂਗੇ ਜਿਹੜੇ ਕਹਿੰਦੇ ਸੀ 22000 ਕਰੋੜ ਦਾ ਘੁਟਾਲਾ ਕੀਤਾ ਜੀਤ ਪੁਆਰ ਨੇ ਜਿਹੜੇ 25 ਘੁਟਾਲੇਵਾਜ ਆ ਘੁਟਾਲੇਵਾਜ ਜੇਲ੍ਹ ਜਾਣਗੇ ਹੁਣ ਇਹਨਾਂ ਨੂੰ ਮੈਂ ਹੁਣ ਵੀ ਬੇਨਤੀ ਕਰਦਾ ਇਹਨਾਂ ਦੀ ਸਾਰੀ ਕੈਬਨਿਟ ਜੇਲ੍ਹ ਜਾਊਗੀ ਗਵਰਨਰ ਕਿਸ ਤਰ੍ਹਾਂ ਦੇਖਦੇ ਆ ਚਲੋ ਕੋਈ ਨਹੀਂ ਦੱਸਾਂਗੇ ਕਾਗਜ਼ੀ ਕੌਣ ਹੈ ਤੇ ਅਸਲੀ ਕੌਣ ਹੈ ਭਗਵੰਤ ਮਾਨ ਤੁਸੀਂ ਲੋਕਾਂ ਨੂੰ ਪੁੱਛੋ ਨਾ ਮੋਦੀ ਜੀ ਦੇ ਕਹਿਣ ਦਾ ਤਾਂ ਕੁਝ ਨਾ ਲੋਕਾਂ ਨੂੰ ਪੁੱਛੋ ਜੇ ਮੋਦੀ ਜੀ ਦੀ ਹਿੰਮਤ ਆ ਤਾਂ ਦਿਲਦਾਰ ਪਰਾਲੇ ਚ ਕਰਫਿਊ ਕੋ ਲਾਇਆ ਹੋਇਆ ਸੀਗਾ ਜੀ ਆ ਜਦਾਂ ਭਗਵੰਤ ਮਾਨ ਜਾਂਦਾ ਉਦਾਂ ਜਾ ਕੇ ਤਾਂ ਦਿਖਾਣ ਲੋਕਾਂ ਚ ਫਿਰ ਪਤਾ ਲੱਗੂਗਾ ਕਾਗਜ਼ੀ ਕੌਣ ਹੈ ਨਾ ਜੀ ਕਹੇ ਜੇ ਹਿੰਮਤ ਆ ਨਾ ਜੀ ਤਾਂ 10000 ਪੁਲਿਸ ਲਾਉਣ ਤੋਂ ਬਗੈਰ ਜਾਓ ਜੀ ਗੁਜਰਾਤ ਦੀ ਪੁਲਿਸ ਭੜਾਈ ਹੋਈ ਸੀ ਪੰਜਾਬ ਦੀ ਪੁਲਿਸ ਤੇ ਵੀ ਵਿਸ਼ਵਾਸ ਨਹੀਂ ਆ ਜੀ ਗੁਜਰਾਤ ਦੀ ਪੁਲਿਸ ਗੁਜਰਾਤ ਦੇ ਸਾਰੇ ਅ ਮੋਦੀ ਸਾਹਿਬ ਕਹਿ ਰਹੇ ਨੇ ਕਿ ਜੋ ਕੱਲ ਹਰਿਆਣਾ ਸਟੇਟਮੈਂਟ ਦਿੱਤੀ ਹੈ ਕਿ ਇੰਡੀਆ ਗਠ ਦੰਡਣਾ ਜਿਹੜਾ ਉਹ ਅਗਲੇ 7 ਜਨਮਾ ਤੱਕ ਨਹੀਂ ਆ ਸਕਦਾ ਕਿਵੇਂ ਬਾਤ ਕਰਦੇ ਹੋ ਦੇਖੋ ਮੋਦੀ ਜੀ ਜੋ ਕਹਿੰਦੇ ਆ ਨਾ ਤੁਸੀਂ ਉਹਦੇ ਤੇ ਵਿਸ਼ਵਾਸ ਕਰਦੇ ਹੋ ਉਹਨਾਂ ਨੇ 15 ਲੱਖ ਕਿਹਾ ਸੀ ਉਹਨਾਂ ਨੇ ਜੁਮਲਾ ਕਿਹਾ ਆਪੇ ਕਹਿੰਦਾ ਜੁਮਲਾ ਉਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ ਦੇ ਦਿੱਤੀ ਬਾਅਦ ਚਾਰ ਉਹਨਾਂ ਜੱਟਲੀ ਨੇ ਕਹਿੰਦਾ ਜੀ ਕੋਰਟ ਪਹਿਲਾਂ ਕੋਰਟ ਚਾਹੀਦਾ ਡੈਵਟ ਦਿੱਤਾ ਵੀ ਇਹ ਦਿੱਤੀ ਨਹੀਂ ਜਾ ਸਕਦੀ ਫਿਰ ਕਹਿੰਦੇ ਸੀ ਤਾਂ ਦੇ ਚੁੱਕੇ ਹਾਂ ਜੀ ਕਦੋਂ ਦੇ ਦੇ ਚੁੱਕੇ ਸੀ ਨਾ ਮੋਦੀ ਜੀ ਕੋਈ ਕਦੇ ਕੋਈ ਸੱਚ ਸੱਚੀ ਗੱਲ ਕਹੀ ਹੋਵੇ ਝੂਠ ਤਾਂ ਮੈਂ ਪਜਾ ਦੱਸ ਦਿੰਨਾ ਉਹਨਾਂ ਦੇ ਜੀ ਠੀਕ ਹੈ ਜੀ ਆ ਤੁਹਾਡੇ ਜੀਤ ਪਵਾਰੇ ਉਹਨਾਂ ਨੇ ਕੀ ਕਿਹਾ ਸੀਗਾ ਜੀ ਹਰਮਨਤਾ ਵਿਸ਼ਵਾਸ ਸਰਵਾਮਾਰੇ ਉਹਨਾਂ ਨੇ ਕੀ ਕਿਹਾ ਸੀਗਾ ਆ ਸੰਦੇਸ਼ ਕਲੀ ਦਾ ਤੋ ਜੀ 3 ਜੀ ਪ੍ਰਾਨਾ ਜੀ ਆ ਬਵਾਰੜਾ ਜੀ ਇਹ ਇਲੈਕਸ਼ਨ ਦੇ ਮੁੱਦੇ ਆ ਜੀ ਇਹ ਜੇ ਉਹਨਾਂ ਨੇ ਕਰਾਪਸ਼ਨ ਕੀਤੀ ਸੀ ਉਹ ਬਾਹਰ ਕਿਉਂ ਆ ਜੀ ਅਰਵਿੰਦ ਕੇਜਰੀਵਾਲ ਦੇ ਅਗੇਸ਼ਟ ਕੋਈ ਪ੍ਰੂਫ ਨਹੀਂ ਆ ਜੀ ਕਰੋਨ ਇਹੋ ਜਿਹਾ ਬਣਾਤਾ ਕਿ ਬਿਨਾਂ ਸਮੂਦ ਦੇ ਜਿਹੜੀ ਉਹਨਾਂ ਦੀ ਮਾਂ ਹੈ ਨਾ ਜਿਹੜੀ ਮਾਂ ਹੈ ਨਾ ਜੀ ਇਹ ਜਿਹੜੇ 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 ਇਸ ਤਰ੍ਹਾਂ ਦੇ ਐਗਰੀਮੈਂਟ ਹੁੰਦੇ ਆ ਜੀ ਇਹ ਤਾਂ ਹੁਣ ਦੇਖੋ ਜਿਹੜੇ ਸਿੱਧੂ ਸਾਹਿਬ ਹੈ ਉਹ ਕਲੇਮ ਕਰ ਸਕਦੇ ਆ ਇਹਦੇ ਵਿੱਚ ਜਿਹੜਾ ਹੁੰਦਾ ਇਹ ਇੱਕ ਮੌਕਾ ਹੁੰਦਾ ਜਿਹਦੇ ਵਿੱਚ ਹੁੰਦਾ ਇਹਦੇ ਵਿੱਚ ਨਾ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਸੀ ਅਰਦਾਸਾਂ ਸੀ ਇਹਦੇ ਵਿੱਚ ਮਤਲਬ ਉਹ ਨਾ ਜੀ ਜੇ ਇਹ ਖੁੱਲਿਆ ਤੇ ਲੱਖਾਂ ਕਰੋੜਾਂ ਲੋਕਾਂ ਦੀਆਂ ਜੜੀਆਂ ਅਰਦਾਸਾਂ ਹੈਗੀਆਂ ਉਹਦੇ ਕਰਕੇ ਖੁੱਲਿਆ ਇਹ ਉਸ ਵੇਲੇ ਜਿਹੜਾ ਸੀਗਾ ਉਸ ਵੇਲੇ ਕੌਣ ਸੀ ਉੱਥੇ ਕਿਹਦੀ ਗੱਲ ਹੋਈ ਉਹ ਇੱਕ ਜ਼ਰੀਆ ਬਣਦਾ ਹੁੰਦਾ ਜੀ ਮਤਲਬ ਉਹ ਨਾ ਜੀ ਮੋਦੀ ਜੀ ਉਸ ਵੇਲੇ ਪ੍ਰਧਾਨ ਮੰਤਰੀ ਸੀ ਜ ਉਹ ਉਹਦੇ ਘਰ ਕੇਕ ਖਾਣ ਤਾਂ ਜਾ ਸਕਦੇ ਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਘਰ ਉਸਨੇ ਥੋੜੀ ਗੱਲ ਕੀਤੀ ਉਸਨੇ ਥੋੜੀ ਖੋਲਿਆ ਇਹਨਾਂ ਨੇ ਉਹ ਤਾਂ ਜਦੋਂ ਪ੍ਰੋਸੈਸ ਸ਼ੁਰੂ ਹੋ ਗਿਆ ਸੀ ਜਦੋਂ ਦੋਨੋਂ ਦੋਨੋਂ ਸਾਈਡ ਦੀਆਂ ਸੰਗਤਾ ਤਿਆਰ ਸੀਗਾ ਤਾਂ ਸਾਰੇ ਸਾਰੇ ਐਵਰੀਬਾਡੀ ਫਰ ਪਹਿਲੇ ਲਾਈਨ ਜੀ ਜੀ ਦੇ ਤੈਨੂੰ ਕਿਹਾ 1977 ਚ ਮੈਂ ਪ੍ਰਧਾਨ ਮੰਤਰੀ ਹੁੰਦਾ ਤੁਸੀਂ ਮੇਰੇ ਕੋਲ ਨਾ ਮੋਦੀ ਤੁਸੀਂ ਮੇਰੇ ਕੋਲੋਂ ਮੋਦੀ ਦੇ ਸਵਾਲ ਪੁੱਛੀ ਜਾਂਦੇ ਹੋ ਤੁਸੀਂ ਮੋਦੀ ਨੂੰ ਮੇਰੇ ਦੋ ਤਿੰਨ ਸਵਾਲ ਮੋਦੀ ਜੀ ਨੂੰ ਪੁੱਛ ਲਓ ਇੱਕ ਤਾਂ ਹੈਗਾ ਵੀ ਉਹ ਕਿਸਾਨਾਂ ਨੂੰ ਕਿਉਂ ਨਹੀਂ ਮਿਲਦੇ ਜੀ ਠੀਕ ਆ ਜੀ ਐਮਐਸਪੀ ਦੇਣਾ ਨਹੀਂ ਦੇਣਾ ਉਹ ਕਿਸਾਨਾਂ ਤੇ ਮੋਦੀ ਦੇ ਵਿੱਚ ਡਾਇਲੌਗ ਦੀ ਗੱਲ ਹੈ ਵੀ ਉਹ ਚੁਣੇ ਹੋਏ ਪ੍ਰਧਾਨ ਮੰਤਰੀ ਜਿਹੜੇ ਆ ਗਿਆ ਉਹ ਆਪਣੇ ਲੋਕਾਂ ਨੂੰ ਕਿਸਾਨਾਂ ਨੂੰ 12 ਕਰੋੜ ਕਿਸਾਨ ਹਨ ਜੀ ਇਸ ਦੇਸ਼ ਦੇ ਵਿੱਚ ਉਹ ਕਿਸਾਨਾਂ ਨੂੰ ਕਿਉਂ ਨਹੀਂ ਮਿਲਦੇ ਸਾਡੀਆਂ ਧੀਆ ਜੜੀਆਂ ਸਾਕਸ਼ੀ ਵੱਲ ਇੱਕ ਤੇ ਆਪਣੇ ਜਿਹੜੇ ਬਜਰੰਗਪੂਰੀਆ ਜਿਹੜੇ 올ਿਪੀਅਨ ਮੈਡਲਿਸਟ ਹੈ ਜਿਹੜੇ ਉਹਨਾਂ ਕੁੜੀਆਂ ਦੇ ਰੇਪ ਹੋਏ ਉਹਨਾਂ ਤੇ ਅਤਿਆਚਾਰ ਹੋਇਆ ਉਹਨਾਂ ਨੇ ਐਫਆਈਆਰ ਕਰਾਈ ਤੇ ਉਹ ਪ੍ਰੋਟੈਸਟ ਕਰ ਰਹੀਆਂ ਸੀਗਾ ਉਹਦੇ ਮੁੰਡੇ ਨੂੰ ਟਿਕਟ ਕਿਉਂ ਦਿੱਤੀ ਪ੍ਰਜਵਲ ਰਵੰਨਾ ਜਿਹੜਾ ਹੈਗਾ ਜਿਨੇ ਜਿਹੜੀਆਂ 2000 ਅਸ਼ਲੀਲ ਵੀਡੀਓ ਆ ਗਈਆਂ ਜੀ ਉਹਦੇ ਬਾਰੇ ਮੋਦੀ ਜੀ ਕੀ ਦੰਦਿਆ ਮਨੀਪੁਰ ਬਾਰੇ ਮੋਦੀ ਜੀ ਉਹਨਾਂ ਨੂੰ ਵੀ ਤਾਂ ਕੋਈ ਸਵਾਲ ਪੁੱਛੋ ਨਾ ਜੀ ਤੁਸੀਂ ਮੋਦੀ ਜੀ ਨੇ ਕੀ ਕੀ ਮੋਦੀ ਜੀ ਦੀ ਕੋਈ ਵੈਲੀ ਹੋ ਗਈ ਹੈ ਜੀ ਮੋਦੀ ਜੀ ਮਨੀਪੁਰ ਤੇ ਕਿਉਂ ਨਹੀਂ ਬੋਲਦੇ ਜੀ ਪ੍ਰਜਵਲ ਰਵਨਾ ਤੇ ਕਿਉਂ ਨਹੀਂ ਬੋਲਦੇ ਜੀ ਉਹ ਜਿਹੜੀਆਂ ਸਾਡੀਆਂ ਧੀਆ ਦੇ ਉੱਤੇ ਜਿਹਨਾਂ ਦਾ ਸੋਸ਼ਣ ਹੋਇਆ ਉਹਨਾਂ ਉਹਨਾਂ ਤੋਂ ਉਹਨਾਂ ਨਾਲ ਜ਼ਬਰਦਸਤੀ ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ ਕਿਸਾਨਾਂ ਬਾਰੇ ਕਿਉਂ ਨਹੀਂ ਕਰਦੇ ਅਗਨੀ ਵੀਰ ਸਕੀਮ ਬਾਰੇ ਕਿਉਂ ਨਹੀਂ ਗੱਲ ਕਰ ਸਕਦੇ ਵਾਈਟਲ ਕੁਐਸਚਨ ਪ੍ਰਧਾਨ ਮੰਤਰੀ ਨੂੰ ਜਵਾਬ ਦੇਣੇ ਹੁੰਦੇ ਆ ਜੀ ਅਸੀਂ ਤਾਂ ਸਾਰਾ ਕੁਝ ਠੀਕ ਕਰ ਦਾਂਗੇ ਜੀ ਅਗਨੀ ਵੀਰ ਸਕੀਮ ਖਤਮ ਕਰ ਦਿਆਂਗੇ ਉਹਨਾਂ ਕੁੜੀਆਂ ਨੂੰ ਇਨਸਾ ਦੀਵਾਲ ਜੀ ਭਗਵੰਤ ਮਾਨ ਜੀ ਦੀ ਭਾਈ ਵਾਲੀ ਸਰਕਾਰ ਬਣਨ ਜਾ ਰਹੀ ਆ ਔਰ ਤੁਹਾਡੇ ਸਾਹਮਣੇ ਸਾਰੇ ਸਚਾਈ ਜਿਹੜੀ ਆ ਮੋਦੀ ਜੀ ਤੁਹਾਡੇ ਸਾਹਮਣੇ ਰੱਖਦਾ ਅੱਜ 24 ਮਈ ਆ ਤੇ ਡਾਕਟਰ ਬਲਬੀਰ ਜੀ ਜਿਹੜੇ ਕਿ ਉਮੀਦਵਾਰ ਨੇ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਪਿੰਡਾਂ ਦੇ ਟੂਰ ਨੇ ਜੀ ਦਿੱਤੂਪੁਰ ਪਿੰਡਾ ਇੱਥੇ ਬੜਾ ਅਚਰਬਾਤ ਤੁਸੀਂ ਦੇਖ ਹੀ ਰਹੇ ਹੋ ਤੇ ਦੂਜੇ ਪਾਰਟੀਆਂ ਦੇ ਉਮੀਦਵਾਰ ਵੀ ਆ ਰਹੇ ਨੇ ਉਹ 5-5 7-7 10-10 ਪਿੰਡਾਂ ਦਾ ਇਕੱਠ ਕਰਕੇ ਵੀ ਇੰਨਾ ਨਹੀਂ ਇਕੱਠ ਕਰ ਸਕਦੇ ਸਾਡਾ ਇੱਕ ਪਿੰਡ ਤੇ ਇੰਨਾ ਇਕੱਠ ਹੋ ਰਿਹਾ ਤੇ 2 ਸਾਲ ਦਾ ਕੰਮ ਆ ਜਿਹੜਾ ਭਗਵੰਤ ਮਾਨ ਸਰਕਾਰ ਦਾ ਉਹ ਸਿਰ 2 ਸਾਲਾਂ ਦੇ ਵਿੱਚ ਜਿਹੜਾ 3 600 ਜੰਟ ਬਿਜਲੀ ਮੁਫਤ ਆਜੀ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਕਿਸਾਨ ਦੇ ਘਰੇ ਵੀ ਬਿਜਲੀ ਮਾਫਾ ਖੇਤ ਵੀ ਮਾਫਾ ਔਰ 24 ਘੰਟੇ ਬਿਜਲੀ ਜਿਹੜੀ ਖੇਤ ਚੱਲ ਰਹੀ ਹੈ ਤੇ ਮਨਰੇਗਾ ਦੀ ਸਕੀਮ ਨੂੰ ਅਸੀਂ ਬਹੁਤ ਮੋਨਿਟਰਿੰਗ ਕਰ ਰਹੇ ਹਾਂ ਜਦੋਂ ਮੈਂ ਐਮਐਮਐਲ ਬਣਿਆ ਉਦੋਂ ਹਲਕਾ ਨਾ ਸਿਰਫ 10 ਕਰੋੜ ਰੁਪਏ ਮਨਰੇਗਾ ਦਾ ਸਾਲ ਦਾ ਆਉਂਦਾ ਸੀ ਔਰ ਮੇਰੇ ਬਣਨ ਤੋਂ ਬਾਅਦ ਅਸੀਂ ਇੰਨੀ ਬ੍ਰਿਕੀ ਨਾਲ ਕੰਮ ਕੀਤਾ ਹੁਣ 54 ਕਰੋੜ ਰੁਪਏ ਪਰ ਈਅਰ ਹੋ ਗਿਆ ਜੀ ਤੇ ਇਦਾਂ ਦੇ ਕੰਮ ਅਪਰੂਵ ਹੋ ਰਹੇ ਆ ਅਸੀਂ ਜਿਹੜੇ ਰਾਸ਼ਨ ਕਾਰਡ ਬਣਨ ਵਾਲੇ ਉਹ ਬਣਵਾ ਰਹੇ ਆ ਕਣਕ ਦਾ ਜਿਹੜਾ ਪ੍ਰੋਪਰ ਪਹਿਲਾਂ ਮਿਸਮੈਨੇਜ ਸੀਗਾ ਉਹ ਠੀਕ ਕਰ ਰਹੇ ਆ ਤੇ ਇਸ ਤੋਂ ਇਲਾਵਾ ਅਸੀਂ ਹੈਲਥ ਦੇ ਵਿੱਚ এডੂਕੇਸ਼ਨ ਦੇ ਵਿੱਚ ਐ এনवायरमेंट ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਨੇ ਚੱਲ ਰਹੇ ਨੇ ਜਿਹੜੇ ਇਹਨਾਂ ਦਾ ਆਮ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੈ। ਮੋਦੀ ਦਾ ਕੋਈ ਫਰਕ ਪਈਗਾ ਦੂਜੇ ਦੌਰ ਆਜੇ ਦੇਖੋ ਦੇਖੋ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ 10 ਸਾਲ ਰਹੇ ਨੇ ਉਹ ਆਪਣੀ ਕਾਰਜਕਾਰੀ ਦੱਸਣ ਉਹਨਾਂ ਨੇ ਕੀ ਕੁਝ ਕੀਤਾ ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਧਰਮ ਦੀਆਂ ਗੱਲਾਂ ਕਰਨ ਨਾ ਕਰਨ ਦੀ ਬਜਾਏ ਧਰਮ ਦੀਆਂ ਗੱਲਾਂ ਨੂੰ ਛਾਇੜ ਤੇ ਕਰਕੇ ਉਹ ਵਿਕਾਸ ਦੀਆਂ ਗੱਲਾਂ ਕਰਨ। ਅਸੀਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਆ ਜੀ। 8 ارب ਵਾਦੀਪਰੀ ਦੁਨੀਆ ਦੀ ਹੈ 1 ارب 40 ਕਰੋੜ ਵਾਦੀ ਕੱਲੀ ਸਾਡਿਆਂ ਦੀ ਹੈ ਜੀ 1 ارب 40 ਕਰੋੜ ਬੰਦਾ ਜਿਹੜਾ ਜੀ ਉਹਨਾਂ ਨੂੰ ਨੌਕਰੀਆਂ ਦਾ ਪ੍ਰਬੰਧ ਕਰਨਾ ਉਹਨਾਂ ਜੋ ਗਰੀਬੀ ਕੱਢਣੀ ਦੇਸ਼ ਨੂੰ ਦੁਨੀਆ ਦੇ ਨਕਸ਼ੇ ਤੇ ਉਭਾਰਨਾ ਔਰ ਦੇਸ਼ ਨੂੰ ਦੁਨੀਆ ਦੀ ਤਾਕਤ ਬਣਾਉਣਾ ਇਹ ਵੱਡੇ ਵੱਡੇ ਇਸ਼ੂ ਨੇ ਜੀ ਸਾਰੇ ਉਹਦੇ ਉੱਪਰ ਗੱਲ ਕਰਨੀ ਚਾਹੀਦੀ ਆ ਨਾ ਕਿ ਇਹ ਛੋਟੀ ਮੁੰਡੀਆਂ ਗੱਲਾਂ ਜਿਹੜੀਆਂ ਨੇ ਖੱਬੇ ਸੱਜੇ ਵਾਲਿਆਂ ਕਰਕੇ ਟਾਈਮ ਪਾਸ ਕਰਨਾ ਸੋ ਉਹ ਆਪਣਾ ਕੰਮ ਕਰਨ ਔਰ ਸਟੇਟ ਸਰਕਾਰਾਂ ਜਿਹੜੀਆਂ ਨੇ ਐਕਚੁਅਲੀ ਕੇਂਦਰ ਸਰਕਾਰ ਸਟੇਟ ਸਰਕਾਰਾਂ ਦੇ ਜ਼ਰੀਏ ਚੱਲਦੀ ਆ ਜਿਹੜਾ ਸਟੇਟ ਸਰਕਾਰਾਂ ਟੈਕਸ ਦੇ ਦਿੰਦੀਆਂ ਨੇ ਉਹ ਕੇਂਦਰ ਕੋਲ ਜਾਂਦਾ ਕੇਂਦਰ ਆਪਣਾ ਹਿੱਸਾ ਕੱਟ ਕੇ ਬਾਕੀ ਜਿਹੜਾ ਜੋ ਸਟੇਟ ਨੂੰ ਭੇਜ ਦਿੰਦਾ ਤੇ ਉਹ ਸਰਕਾਰਾਂ ਦੇ ਜਿਹੜੇ ਪ੍ਰੋਪਰ ਫੰਡ ਨੇ ਪ੍ਰੋਪਰ ਤਰੀਕੇ ਨਾਲ ਜਾਰ ਆਫਟਰ অল ਅਸੀਂ ਸਾਰੇ ਇੰਡੀਅਨ ਆ ਜੀ ਅਸੀਂ ਸਾਰੇ ਭਾਰਤੀ ਆ ਤੇ ਮੋਦੀ ਸਾਹਿਬ ਵੀ ਭਾਰਤੀ ਨੇ ਮੈਂ ਵੀ ਭਾਰਤੀ ਆ ਆਪਾਂ ਸਾਰੇ ਆਪਾਂ ਇੱਕ ਭਾਰਤੀ ਹੋਣ ਦੇ ਨਾਤੇ ਆਪਣੇ ਦੇਸ਼ ਲਈ ਸੋਚੀਏ ਆਪਣੇ ਲੋਕਾਂ ਲਈ ਸੋਚੀਏ ਕਿ ਜਿਹੜੇ ਲੋਕ ਹਰ 5 ਸਾਲ ਬਾਅਦ ਵੋਟਾਂ ਪਾ ਕੇ ਪਨੁਚਦਾ ਦਿੰਦੇ ਨੇ ਜੀ ਸਰਕਾਰਾਂ ਵੀ ਬਣ ਜਾਂਦੀਆਂ ਨੇ ਜੀ ਆਪਾਂ ਉਹਨਾਂ ਲਈ ਆਪਾਂ ਜਵਾਬ ਦੇ ਆ ਉਹਨਾਂ ਲਈ ਜੀ ਆਪਾਂ ਉਹਨਾਂ ਲਈ ਕੀ ਕੀਤਾ ਜੀ ਕਿ ਗਰੀਬੀ ਘਟ ਰਹੀ ਹੈ ਪਰ ਨਾਲੋਂ ਗਰੀਬੀ ਪਰੋਂ ਨਾ ਵੀ ਵੱਧ ਰਹੀ ਹੈ ਬੇਰੋਜ਼ਗਾਰੀ ਪਰੋਂ ਨਾ ਵੱਧ ਰਹੀ ਹੈ ਸੋ ਸਾਰਾ ਕੁਝ ਜਿਹੜਾ ਜੀ ਇਹ ਕੰਟਰੋਲ ਕਰਨ ਦੀ ਜ਼ਰੂਰਤ ਹੈ ਮੋਦੀ ਸਾਹਿਬ ਇੱਥੇ ਧਿਆਨ ਉਹਨਾਂ ਨੇ 10 ਸਾਲ ਦੇ ਵਿੱਚ ਜਿੱਥੇ ਜਿੱਥੇ ਦਿੱਤਾ ਜੋ ਉਹ ਕੰਮ ਕੀਤੇ ਦੱਸਣੋ ਬਾਕੀ ਪ੍ਰਾਈਮ ਮਿਨਿਸਟਰ ਨਹੀਂ ਆਏ ਨੇ ਉਹ ਮੁਬਾਰਕ ਹੈਂ ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ